ਦੇਖੋ, ਅਗਰ ਤੁਸੀਂ ਇਹਨਾਂ ਨੇ ਪਿੱਛੇ ਮੁੱਦਾ ਕਿਹਾ ਜੀ ਸਾਨੂੰ ਭਈਆ ਕਿਹਾ, ਤਾਂ ਇੱਕ ਸਰਦਾਰ ਨੂੰ ਗਿਆਨੀ ਤੁਸੀਂ ਕਹਿੰਦੇ ਤੇ ਉਹ ਗੁੱਸਾ ਥੋੜੀ ਕਰਦਾ। ਇੱਕ ਅਗਰ ਪ੍ਰਵਾਸੀ ਨੂੰ ਭਈਆ ਕਹੇ, ਇਹ 'ਚ ਕੋਈ ਗਾਲ ਥੋੜੀ ਆ ਜੀ। ਪੰਜਾਬ ਦੇ ਵਿੱਚ ਮੈਂ ਸੱਚ ਦੱਸਦਾ, ਪੰਜਾਬ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਇੰਨਾ ਜ਼ਿਆਦਾ ਗੰਦ ਪਾਇਆ ਹੋਇਆ ਨਾ। ਔਰ ਤੁਸੀਂ ਇਹ ਜਨਕਪੁਰੀ ਦੇਖ ਲਓ, ਸ਼ੇਰਪੁਰ ਦੇਖ ਲਓ, ਇਹਨਾਂ ਦਾ ਗੁੰਡਾ ਰਾਜ ਹੋ ਗਿਆ, ਗੁੰਡਾ ਰਾਜ।
ਤੁਸੀਂ ਕੌਣ ਹੁੰਦੇ ਹੋ ਤੈਅ ਕਰਨ ਵਾਲੇ? ਤੈਅ ਕਰਨ ਦਾ ਪਹਿਨਾਵਾ ਪਹਿਨਾਵਾ।
ਭਾਜੀ, ਮੈਂ ਇੱਕ ਨਾਗਰਿਕ, ਮੈਂ ਇੱਕ ਪੰਜਾਬੀ, ਭਾਰਤ ਦੇ ਨਾਗਰਿਕ, ਪੰਜਾਬ ਦਾ ਵਾਸੀ, ਪੰਜਾਬ
ਭਾਰਤ ਦੇ ਨਾਗਰਿਕ ਹੋ, ਭਾਰਤ ਦੇ ਹੋ, ਫਿਰ ਭਾਰਤ ਵਾਲਿਆਂ ਨੂੰ ਇਦਾਂ ਹੀ ਕਹੋਗੇ? ਤੁਸੀਂ ਬਾਹਰਲਿਆਂ ਨੂੰ ਕਹੋ, ਬਾਹਰਲਿਆਂ ਨੂੰ ਕਹੋ ਮੈਂ ਮੰਨ ਸਕਦਾ, ਪਰ ਹਿੰਦੁਸਤਾਨੀ ਹਿੰਦੁਸਤਾਨ ਵਾਲਿਆਂ ਨੂੰ ਅਗਰ ਇਦਾਂ ਕਹੂਗਾ, ਕਿਤੇ ਨਾ ਕਿਤੇ ਲੱਗਦਾ ਹੈ ਕਿ ਤੁਸੀਂ ਬਟਵਾਰਾ ਕਰ ਰਹੇ ਹੋ।
ਨਸ਼ਿਆਂ 'ਚ ਲੱਗ ਗਏ। ਮੈਂ ਪੰਜਾਬ ਦੀ
ਇੱਥੇ ਸਰਪੰਚ ਪ੍ਰਵਾਸੀ, ਇੱਥੇ ਕੋਈ ਅਫਸਰ ਪ੍ਰਵਾਸੀ, ਇਹ ਸ਼ਬਦ ਕਹਿਣ ਦੀ ਜ਼ਰੂਰਤ ਕਿਉਂ ਪਈ ਤੁਹਾਨੂੰ?
ਪ੍ਰਵਾਸੀ ਆ ਕੇ ਹਰ ਘੱਟ ਰੇਟ ਤੇ ਕੰਮ ਕਰਦੇ ਨੇ। ਔਰ ਪੰਜਾਬ ਦੇ ਵਿੱਚ ਹੁਣ ਜਿਹੜੇ ਪੰਜਾਬੀ ਨੂੰ ਕੰਮ ਨਹੀਂ ਮਿਲੂ ਤੇ ਉਹ ਪੰਜਾਬ ਦੇ ਵਿੱਚ ਅਗਰ ਕੰਮ ਨਹੀਂ ਮਿਲੂਗਾ, ਨਸ਼ੇਵਾਰ ਹੋਊਗੇ ਨਾ।
ਜਿਹੜੇ ਪੰਜਾਬੀ ਕੈਨੇਡਾ ਜਾ ਕੇ ਘੱਟ ਰੇਟ 'ਚ ਕੰਮ ਕਰਦੇ ਨੇ, ਉਹਨਾਂ ਲਈ ਕੀ ਕਹੋਗੇ?
ਪੰਜਾਬ ਦੇ ਵਿੱਚ ਅਗਰ ਘੱਟ ਰੇਟ ਤੇ ਕੰਮ ਨਹੀਂ, ਮੈਂ ਭਾਜੀ ਮੈਂ
ਨਹੀਂ ਤਾਂ ਆਪਾਂ ਉਹਨਾਂ ਨੂੰ ਕੁਝ ਕਹਿ ਥੋੜ੍ਹਾ ਸਕਦੇ ਜੇ ਅਗਰ ਕਰਦੇ, ਕਿਉਂਕਿ ਅਸੀਂ ਵੀ ਪੰਜਾਬੀ ਵੀ ਜਾ ਕੇ ਯੂਪੀ 'ਚ ਕੰਮ ਕਰਦੇ ਨੇ, ਪੰਜਾਬੀ ਜਾ ਕੇ ਬਿਹਾਰ ਕੰਮ ਕਰਦੇ ਨੇ, ਪੰਜਾਬੀ ਜਾ ਕੇ ਮਹਾਰਾਸ਼ਟਰ ਕੰਮ ਕਰਦੇ ਨੇ।
ਦੇਖੋ ਮੈਂ ਤੇ ਭਾਜੀ
ਉਹ ਫਿਰ ਤੁਹਾਡੇ ਵਿਪਰੀਤ ਅਗਰ ਬੋਲਣ ਲੱਗ ਪੈਣ ਜੇ ਉਹ,
ਗੋਰੇ ਵੀ ਤਾਂ ਬੋਲਦੇ ਹੀ ਨੇ। ਅਗਰ ਸਾਡੇ ਬੰਦੇ ਉੱਥੇ ਘੱਟ ਰੇਟ 'ਚ ਕੰਮ ਕਰਦੇ, ਗੋਰੇ ਵੀ ਤਾਂ ਬੋਲਦੇ ਨੇ। ਗੋਰੇ ਵੀ ਉੱਥੇ ਸਾਰਾ ਤਾਂ ਪ੍ਰੋਟੈਸਟ ਕਰਦੇ।
ਮਤਲਬ ਤੁਸੀਂ ਪੰਜਾਬ ਦੇ ਗੋਰੇ ਹੋ,
ਮੈਂ ਵੀ ਆਸਟ੍ਰੇਲੀਆ ਰਹਿ ਚੁੱਕਾ ਵਾਂ। ਮੈਂ ਪੰਜਾਬ ਦੇ ਵਿੱਚ, ਮੈਂ ਪੰਜਾਬ ਦਾ ਗੋਰਾ ਹਾਂ ਜੀ। ਮੈਂ ਕਦੀ ਵੀ ਕਿਸੇ ਦੇ ਭਾਵਨਾ ਨੂੰ ਠੇਸ ਨਹੀਂ ਪਈ ਜੀ।
ਕਾਨੂੰਨ ਦਾ ਸਹਾਰਾ ਲੈਣਗੇ।
ਪੰਜਾਬ ਦੇ ਵਿੱਚ ਮੈਂ ਸੱਚ ਦੱਸਦਾ, ਪੰਜਾਬ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਇੰਨਾ ਜ਼ਿਆਦਾ ਗੰਦ ਪਾਇਆ ਹੋਇਆ ਨਾ।
ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਪ੍ਰਵਾਸੀਆਂ ਨੇ ਇੱਕ ਧਰਨਾ ਪ੍ਰਦਰਸ਼ਨ ਦਿੱਤਾ ਹੈ। ਧਰਨਾ ਪ੍ਰਦਰਸ਼ਨ ਇਸ ਲਈ ਦਿੱਤਾ ਹੈ ਕਿ ਇੱਕ ਪੰਜਾਬੀ ਸਿੰਗਰ ਨੇ Sand V, ਜਿਨ੍ਹਾਂ ਨੇ ਪ੍ਰਵਾਸੀਆਂ ਨੂੰ ਲੈਕੇ ਕਈ ਕਟਾਕਸ਼ ਕੀਤੇ ਨੇ, ਉਹ ਕਟਾਕਸ਼ ਵਾਇਰਲ ਵੀ ਬਹੁਤ ਹੋਏ ਨੇ। ਉਸ ਕਟਾਕਸ਼ ਨੂੰ ਲੈ ਕੇ ਉਹਨਾਂ ਨੇ ਕਈ ਇਲਜ਼ਾਮ ਲਾਏ ਨੇ, ਸਹੀ ਨੇ ਕਿ ਗਲਤ ਨੇ ਉਹ ਇੱਕ ਜਾਂਚ ਦਾ ਵਿਸ਼ਾ ਹੈ। ਲੇਕਿਨ ਇਸ ਚੀਜ਼ ਨੂੰ ਲੈ ਕੇ ਜਿਨ੍ਹਾਂ ਨੇ ਕਟਾਕਸ਼ ਕੀਤੇ ਨੇ Sand V ਜੀ, ਉਹ ਪੰਜਾਬੀ ਸਿੰਗਰ ਸਾਡੇ ਨਾਲ ਜੁੜ ਚੁੱਕੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਮੰਤਵ ਕੀ ਸੀ, ਉਹਨਾਂ ਨੇ ਇੱਦਾਂ ਕਿਉਂ ਕਿਹਾ? ਸਰ, ਸਵਾਗਤ ਹੈ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ।
ਕਟਾਕਸ਼ ਕੀਤੇ ਨੇ, ਤੁਹਾਡੇ ਖਿਲਾਫ ਧਰਨੇ ਵੀ ਪ੍ਰਦਰਸ਼ਨ ਵੀ ਹੋ ਰਹੇ ਨੇ, ਕਿਉਂ?
ਗੱਲ ਇਹ ਹੈ ਕਿ ਮੈਂ ਇੱਕ ਨਾਰਮਲ ਗੱਲ ਕੀਤੀ ਹੈ ਜੀ ਕਿ ਆਪਣੇ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਭਾਈਚਾਰੇ, ਚਲੋ ਠੀਕ ਆ, ਉਹ ਸਾਡੇ ਹੀ ਨੇ, ਮੈਂ ਗਲਤ ਗੱਲ ਨਹੀਂ ਕਹੀ, ਉਹ ਵੀ ਸਾਡੇ ਹਿੰਦੁਸਤਾਨ ਦੇ ਪ੍ਰਵਾਸੀ। ਇਹ ਪ੍ਰਵਾਸੀ ਕਹਿਣ ਦਾ ਮਤਲਬ ਇਹ ਸੀਗਾ ਕਿ ਚਲੋ ਪੰਜਾਬ 'ਚ ਆਏ, ਅਸੀਂ ਵੀ ਸਾਡੇ ਪੰਜਾਬੀ ਅਗਰ ਬਾਹਰ ਕੈਨੇਡਾ ਅਮਰੀਕਾ ਜਾਂਦੇ, ਉਹ ਵੀ ਜਾਂਦੇ ਆ, ਪਰ ਮੇਰਾ ਉਹਨਾਂ ਨੇ ਹੋਰ ਤਰ੍ਹਾਂ ਦਾ ਵਿਸ਼ਾ ਉਹਨਾਂ ਨੇ ਲੈ ਲਿਆ। ਪਰ ਦੇਖੋ, ਉਹ ਵੀ ਮੇਰੇ ਭਰਾ ਨੇ। ਮੇਰਾ ਸਿਰਫ ਮਕਸਦ ਇਹ ਕਹਿਣ ਦਾ ਸੀ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਚਾਹੇ ਯੂਪੀ ਬਿਹਾਰ ਤੋਂ ਜਿਹੜੇ ਸ਼ਰਾਰਤੀ, ਜਿਹੜੇ 10-10 ਮਰਡਰ ਕਰਕੇ ਇੱਥੇ ਆਉਂਦੇ ਆ, ਮੇਰਾ ਕਹਿਣ ਦਾ ਮਤਲਬ ਉਹ ਸੀ ਕਿ ਉਹ ਜਿਹੜੇ ਇੱਥੇ ਆ ਕੇ ਕੰਮ ਕੁੰਮ ਕਰਦੇ ਨੇ ਤੇ ਇੱਥੇ ਲੁੱਕ ਕੇ ਰਹਿੰਦੇ ਨੇ। ਤਾਂ ਹੁਣ ਪਿੱਛੇ ਜੇ 7 ਨੰਬਰ ਡਿਵੀਜ਼ਨ ਦੇ ਵਿੱਚ ਵੀ 10 ਮਰਡਰ ਬੰਦੇ ਨੇ ਕੀਤੇ ਹੋਏ ਸੀ, ਯੂਪੀ ਤੋਂ ਸੀਗਾ ਉਹ, ਤੇ ਉਸ ਬੰਦੇ ਨੂੰ ਪੁਲਿਸ ਨੇ ਟਰੇਸ ਕੀਤਾ ਔਰ ਉਹਨੇ ਕਈ ਚੀਜ਼ਾਂ ਕਬੂਲੀਆਂ ਕਿ ਮੈਂ ਕੀਤੀਆਂ। ਮੇਰਾ ਮਕਸਦ ਉਹ ਨਹੀਂ ਸੀ ਕਿ ਦੇਖੋ, ਅਗਰ ਤੁਸੀਂ ਇਹਨਾਂ ਨੇ ਪਿੱਛੇ ਮੁੱਦਾ ਕਿਹਾ ਜੀ ਸਾਨੂੰ ਭਈਆ ਕਿਹਾ, ਤਾਂ ਇੱਕ ਸਰਦਾਰ ਨੂੰ ਗਿਆਨੀ ਤੁਸੀਂ ਕਹਿੰਦੇ ਤੇ ਉਹ ਗੁੱਸਾ ਥੋੜ੍ਹੀ ਕਰਦਾ। ਇੱਕ ਅਗਰ ਪ੍ਰਵਾਸੀ ਨੂੰ ਭਈਆ ਕਿਹਾ, ਇਹ 'ਚ ਕੋਈ ਗਾਲ ਥੋੜ੍ਹੀ ਆ। ਅਗਰ ਮੈਂ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ, ਨਾ ਮੈਂ ਕਿਸੇ ਨੂੰ ਅਪਸ਼ਬਦ ਬੋਲਿਆ, ਨਾ ਕਿਸੇ ਦੇ ਖਿਲਾਫ ਬੋਲਿਆ। ਗੱਲ ਇਹ ਹੈ ਕਿ ਉਹ ਵੀ ਸਾਡੇ ਭਰਾ ਨੇ ਤੇ ਹੋਰ ਪਾਸੇ ਨੂੰ ਮੁੱਦਾ ਲੈ ਗਏ, ਪਰ ਮੇਰਾ ਮਕਸਦ ਨਹੀਂ ਸੀ ਇੱਦਾਂ ਦਾ ਕੋਈ ਵੀ।
ਪਰ ਉਹ ਕੀ ਕਹਿ ਰਹੇ ਨੇ ਕਿ ਸਾਨੂੰ ਜੋ ਉਹਨਾਂ ਨੇ ਟਾਰਗੇਟ ਕੀਤਾ ਹੈ, ਉਹਨਾਂ ਨੇ ਕਿਹਾ ਇੱਥੇ ਸਰਪੰਚ ਪ੍ਰਵਾਸੀ, ਇੱਥੇ ਕੋਈ ਅਫਸਰ ਪ੍ਰਵਾਸੀ। ਇਹ ਸ਼ਬਦ ਕਹਿਣ ਦੀ ਜ਼ਰੂਰਤ ਕਿਉਂ ਪਈ ਤੁਹਾਨੂੰ?
ਭਾਜੀ, ਇੱਕ ਗੱਲ ਹੈ, ਦੇਖੋ ਜੀ।
ਨਹੀਂ, ਮੋਟਿਵ ਕੀ ਸੀ ਕਹਿਣ ਦਾ, ਪਹਿਲੇ ਇਹ ਦੱਸੋ।
ਪਹਿਲਾਂ ਮੈਂ ਤੁਹਾਨੂੰ ਦੱਸਦਾ, ਚਾਹੇ ਹੁਣ ਮੈਂ ਦੂਜੀ ਤਰ੍ਹਾਂ ਹੀ ਹੋ ਜਾਣਾ ਸਿੱਧਾ। ਦੇਖੋ, ਪੰਜਾਬ ਦੇ ਵਿੱਚ ਅਗਰ ਆਪਣੇ ਸਿੱਖ ਭਾਈਚਾਰਾ ਜਾਂ ਆਪਣੇ ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ, ਹਾਲ ਇਹ ਹੋਇਆ ਹੈ, ਜਿਹੜਾ ਕੰਮ ਇੱਥੇ ਮੰਨ ਲਓ ਇੱਕ ਦਿਹਾੜੀ 500 ਰੁਪਏ ਤੇ ਅਗਰ ਪੰਜਾਬੀ ਦਿਹਾੜੀ ਕਰਦਾ, 300 'ਚ ਵੀ ਕਰ ਲੈਂਦੇ, ਅਗਰ 800 ਵਾਲੀ ਦਿਹਾੜੀ ਕਰਦਾ, 500 'ਚ ਵੀ ਕਰ ਲੈਂਦੇ ਆ। ਸਾਡੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਨੂੰ ਕੰਮ ਨਹੀਂ ਮਿਲ ਰਿਹਾ ਇਸ ਟਾਈਮ, ਔਰ ਇਹ ਪ੍ਰਵਾਸੀ ਆ ਕੇ ਹਰ ਘੱਟ ਰੇਟ ਤੇ ਕੰਮ ਕਰਦੇ ਨੇ। ਔਰ ਪੰਜਾਬ ਦੇ ਵਿੱਚ ਹੁਣ ਜਿਹੜੇ ਪੰਜਾਬੀ ਨੂੰ ਕੰਮ ਨਹੀਂ ਮਿਲੂ, ਤੇ ਉਹ ਪੰਜਾਬ ਦੇ ਵਿੱਚ ਅਗਰ ਕੰਮ ਨਹੀਂ ਮਿਲੂਗਾ, ਨਸ਼ੇਵਾਰ ਹੋਊਗੇ ਨਾ।
ਜਿਹੜੇ ਪੰਜਾਬੀ ਕੈਨੇਡਾ ਜਾ ਕੇ ਘੱਟ ਰੇਟ 'ਚ ਕੰਮ ਕਰਦੇ ਨੇ, ਉਹਨਾਂ ਲਈ ਕੀ ਕਹੋਗੇ?
ਬਸ ਗੱਲ ਉਹੀ ਆ ਗਈ ਨਾ, ਮੈਂ ਪੰਜਾਬ ਦੀ ਗੱਲ ਕਰ ਰਿਹਾ। ਪੰਜਾਬ ਦੇ ਵਿੱਚ ਅਗਰ ਘੱਟ ਰੇਟ ਤੇ ਕੰਮ
ਆਪਾਂ ਉਹਨਾਂ ਨੂੰ ਕੁਝ ਕਹਿ ਥੋੜ੍ਹਾ ਨਾ ਸਕਦੇ ਜੇ ਅਗਰ ਕਰਦੇ, ਕਿਉਂਕਿ ਅਸੀਂ ਵੀ ਪੰਜਾਬੀ ਵੀ ਜਾ ਕੇ ਯੂਪੀ 'ਚ ਕੰਮ ਕਰਦੇ ਨੇ, ਪੰਜਾਬੀ ਜਾ ਕੇ ਬਿਹਾਰ ਕੰਮ ਕਰਦੇ ਨੇ, ਪੰਜਾਬੀ ਜਾ ਕੇ ਮਹਾਰਾਸ਼ਟਰ ਕੰਮ ਕਰਦੇ ਨੇ। ਉਹ ਫਿਰ ਤੁਹਾਡੇ ਵਿਪਰੀਤ ਅਗਰ ਬੋਲਣ ਲੱਗ ਪੈਣ ਜੇ ਉਹ।
ਗੋਰੇ ਵੀ ਤਾਂ ਬੋਲਦੇ ਹੀ ਨੇ। ਅਗਰ ਸਾਡੇ ਬੰਦੇ ਆ ਕੇ ਘੱਟ ਰੇਟ 'ਚ ਕੰਮ ਕਰਦੇ, ਗੋਰੇ ਵੀ ਤਾਂ ਬੋਲਦੇ ਨੇ। ਗੋਰੇ ਵੀ ਉੱਥੇ ਸਾਰਾ ਤਾਂ ਪ੍ਰੋਟੈਸਟ ਕਰਦੇ।
ਤੁਸੀਂ ਪੰਜਾਬ ਦੇ ਗੋਰੇ ਹੋ।
ਮੈਂ ਪੰਜਾਬ ਦੇ ਵਿੱਚ, ਮੈਂ ਪੰਜਾਬ ਦਾ ਗੋਰਾ ਹਾਂ ਵੀ, ਮੈਂ ਪੰਜਾਬ ਦਾ ਗੋਰਾ ਹਾਂ। ਅਗਰ ਪੰਜਾਬ ਦੇ ਵਿੱਚ ਮੇਰੇ ਪੰਜਾਬੀ ਭਰਾ ਨੂੰ ਕੰਮ ਨਹੀਂ ਮਿਲੂਗਾ ਤੇ ਮੇਰੇ ਭਰਾ ਕਿੱਥੇ ਜਾਣਗੇ?
ਤੁਸੀਂ ਬਾਹਰਲਿਆਂ ਨੂੰ ਕਹੋ, ਬਾਹਰਲਿਆਂ ਨੂੰ ਕਹੋ, ਮੈਂ ਮੰਨ ਸਕਦਾ, ਪਰ ਹਿੰਦੁਸਤਾਨੀ ਹਿੰਦੁਸਤਾਨ ਵਾਲਿਆਂ ਨੂੰ ਅਗਰ ਇਦਾਂ ਕਹੂਗਾ, ਕਿਤੇ ਨਾ ਕਿਤੇ ਲੱਗਦਾ ਹੈ ਕਿ ਤੁਸੀਂ ਬਟਵਾਰਾ ਕਰ ਰਹੇ ਹੋ।
ਭਾਜੀ, ਪੰਜਾਬ ਦੇ ਵਿੱਚ ਮੈਂ ਸੱਚ ਦੱਸਦਾ, ਪੰਜਾਬ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਇੰਨਾ ਜ਼ਿਆਦਾ ਗੰਦ ਪਾਇਆ ਹੋਇਆ ਨਾ, ਮੈਂ ਸੱਚੀ ਗੱਲ ਦੱਸਾਂ। ਔਰ ਤੁਸੀਂ ਇਹ ਜਨਕਪੁਰੀ ਦੇਖ ਲਓ, ਸ਼ੇਰਪੁਰ ਦੇਖ ਲਓ, ਇਹਨਾਂ ਦਾ ਗੁੰਡਾ ਰਾਜ ਹੋ ਗਿਆ, ਗੁੰਡਾ ਰਾਜ। ਮੈਂ ਇਹ ਗੱਲ ਕਹੂੰਗਾ, ਗੁੰਡਾ ਰਾਜ ਹੋ ਗਿਆ। ਇਹਨੂੰ ਪ੍ਰਸ਼ਾਸਨ ਬੜੇ
ਤੁਸੀਂ ਕੌਣ ਹੁੰਦੇ ਹੋ ਤੈਅ ਕਰਨ ਵਾਲੇ? ਤੈਅ ਕਰਨ ਦਾ ਪਹਿਨਾਵਾ।
ਮੈਂ ਇੱਕ ਨਾਗਰਿਕ, ਪੰਜਾਬ ਦਾ ਨਾਗਰਿਕ, ਮੈਂ ਭਾਰਤ ਦੇ ਨਾਗਰਿਕ, ਪੰਜਾਬ ਦਾ ਵਾਸੀ।
ਭਾਰਤ ਦੇ ਨਾਗਰਿਕ ਹੋ? ਭਾਰਤ ਦੇ ਹੋ? ਫਿਰ ਭਾਰਤ ਵਾਲਿਆਂ ਨੂੰ ਇਦਾਂ ਹੀ ਕਹੋਗੇ?
ਨਹੀਂ, ਭਾਰਤ ਵਾਲਿਆਂ ਨੂੰ ਮੈਂ ਆਪਣੇ ਪੰਜਾਬ ਦੀ ਗੱਲ ਕਰੂੰਗਾ। ਅਗਰ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਚੀਜ਼ ਗਲਤ ਹੋਊਗੀ, ਮੈਂ ਬੋਲੂੰਗਾ, ਮੈਂ ਪ੍ਰੋਟੈਸਟ ਕਰੂੰਗਾ, ਜੋ ਮੈਨੂੰ ਕਰਨਾ ਪਊਗਾ ਮੈਂ ਕਰੂੰਗਾ। ਅਗਰ ਪੰਜਾਬ ਦੇ ਹੱਕ ਦੇ ਵਿੱਚ ਅਗਰ
ਵਿਅਕਤੀਗਤ ਇੱਕ ਕੌਮ ਨੂੰ ਕਿਉਂ?
ਨਹੀਂ, ਕੌਮ ਨੂੰ ਇਸ ਲਈ ਹੈ ਕਿਉਂਕਿ
ਗਲਤ ਤਾਂ ਮੰਨ ਲਓ ਪੰਜਾਬੀ ਵੀ ਹੋ ਸਕਦੇ ਨੇ, ਚੋਰ ਤਾਂ ਪੰਜਾਬੀ ਵੀ ਹੋ ਸਕਦੇ ਨੇ, ਜੇ ਅਗਰ ਤੁਹਾਡੀ ਗੱਲ ਕੀਤੀ ਜਾਵੇ।
ਮੈਂ ਇੱਕ ਵਪਾਰ ਦੀ ਗੱਲ ਕਰਦਾ ਪਿਆ ਵਾਂ। ਵਪਾਰ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਲੋਸ ਹੋ ਰਿਹਾ। ਜਿਹੜੇ ਪੰਜਾਬੀ ਮੁੰਡੇ ਅਗਰ ਕੰਮ ਨਹੀਂ ਮਿਲੂ, ਨਸ਼ਿਆਂ 'ਚ ਪੈ ਰਹੇ ਆ, ਨਸ਼ਾ ਕਰ ਰਹੇ ਆ।
ਸਰਕਾਰ ਹੈ, ਸਰਕਾਰ ਨੂੰ ਪ੍ਰੋਟੈਸਟ ਕਰੋ, ਸਰਕਾਰ ਨੂੰ ਇਹ ਗੱਲ ਕਹੋ, ਮੰਗ ਪੱਤਰ ਦਿਓ ਕਿ ਸਰਕਾਰ ਤੁਸੀਂ ਕੁਝ ਸੰਗਿਆਨ ਲਓ। ਤੁਸੀਂ ਵਿਅਕਤੀਗਤ ਮਤਲਬ ਐਮਐਲਏ ਹੋ, ਐਮਪੀ ਹੋ।
ਮੈਂ ਇੱਕ ਨਾਗਰਿਕ ਹਾਂ, ਸਰਕਾਰ ਨੂੰ ਕਿਹਦੇ ਥਰੂ ਕਿਹਾ ਹੁੰਦਾ? ਤੁਹਾਡੇ ਭਾਈਚਾਰੇ ਦੇ ਥਰੂ ਕਿਹਾ ਹੁੰਦਾ ਨਾ, ਨਿਊਜ਼ ਚੈਨਲ।
ਨਹੀਂ, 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 ਵਿਗਿਆਪਨ ਦਿਓ, ਵਿਗਿਆਪਨ ਦਿਓ।
ਹਰ ਚੀਜ਼ ਦਿੰਦੇ ਆ, ਹਰ ਚੀਜ਼ ਦਾ ਪ੍ਰੋਟੈਸਟ ਹੈ, ਹਰ ਚੀਜ਼। ਮੈਂ ਇਹ ਨਹੀਂ ਕਹਿੰਦਾ ਕੋਈ ਵੀ ਚੀਜ਼, ਅਗਰ ਮੈਂ ਬੋਲਿਆ ਵੈਸੇ ਗੱਲ
ਵਿਅਕਤੀਗਤ ਅਗਰ ਸੀਮਾਵਾਂ ਤੁਸੀਂ ਲੰਘੋਗੇ, ਮਰਿਆਦਾ ਤੁਸੀਂ ਤੋੜੋਗੇ, ਤੇ ਤੁਹਾਡੇ ਅੰਦਰ ਫਿਰ ਕਹਿਣਾ ਨਾ, ਉਹ ਤਾਂ ਕਾਨੂੰਨ ਦਾ ਸਹਾਰਾ ਲੈਣਗੇ।
ਮੈਂ ਕਦੀ ਵੀ ਕਿਸੇ ਦੇ ਭਾਵਨਾ ਨੂੰ ਠੇਸ ਨਹੀਂ ਪਈ। ਮੈਂ ਆਪਣੇ ਇੱਕ ਅੰਦਰ ਦੀ ਗੱਲ, ਆਪਣੇ ਅੰਦਰੂਨੀ ਗੱਲ ਦੱਸੀ ਕਿ ਮੈਨੂੰ ਇਹ ਚੀਜ਼ ਅੱਛੀ ਨਹੀਂ ਲੱਗਦੀ। ਅਗਰ ਪੰਜਾਬ ਦੇ ਵਿੱਚ ਅਗਰ ਸਾਡਾ ਪ੍ਰਵਾਸੀ ਭਾਈ ਠੀਕ ਆ, ਉਹ ਆਪਣੇ ਲੈਵਲ ਤੇ ਕੰਮ ਕਰੀ, ਅਗਰ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਨੂੰ ਕੰਮ ਨਹੀਂ ਮਿਲੂ ਤਾਂ ਕਿੱਥੇ ਜਾਊਗਾ? ਨਸ਼ੇ ਦੇ ਵਿੱਚ ਹੀ ਪਊਗਾ ਨਾ। ਨਸ਼ਾ ਕਰ ਰਹੇ ਆਲਰੇਡੀ ਮੁੰਡੇ ਵਿਹਲੇ ਆ, ਅਗਲੇ ਕਹਿੰਦਾ ਕੰਮ ਨਹੀਂ ਮਿਲਦਾ। ਹੁਣ ਪਿੱਛੇ ਇੱਕ ਵੀਡੀਓ ਵਾਇਰਲ ਹੋਈ, ਦੋ ਰੇਹੜੀਆਂ ਲੱਗੀ ਹੋਈ ਸੀ, ਇੱਕ ਪ੍ਰਵਾਸੀ ਦੀ ਲੱਗੀ ਹੋਈ ਸੀ, ਇੱਕ ਪੰਜਾਬੀ ਦੀ। ਉਹ ਰੇਹੜੀ ਤੇ ਕੋਈ ਵੀ ਨਹੀਂ ਸੀਗਾ ਤੇ ਪ੍ਰਵਾਸੀ ਤੇ ਲੱਗਿਆ ਹੋਇਆ ਸੀ ਪੂਰਾ ਮੇਲਾ। ਤੇ ਫਿਰ ਉਹ ਤੁਹਾਡੇ ਚੈਨਲ ਰਾਹੀਂ ਉੱਥੇ ਪੰਜਾਬੀਆਂ ਨੇ ਦੇਖਿਆ ਕਿ ਇੱਥੇ ਵੀ ਆਪਾਂ ਨੂੰ ਕੁਝ ਫਾਸਟ ਫੂਡ ਜੋ ਵੀ ਉੱਥੇ ਖਾਣਾ ਚਾਹੀਦਾ, ਉਹ ਪੰਜਾਬੀ ਭਰਾ ਦੀ ਚਲੋ ਘਰ ਚੱਲਣਾ ਸ਼ੁਰੂ ਹੋ ਗਿਆ। ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚ ਭਾਜੀ ਬਹੁਤ, ਤੁਸੀਂ ਇਹ ਅੰਦਰੂਨ ਤੁਸੀਂ ਨਿਊਜ਼ ਤੁਹਾਡੇ ਤੋਂ ਦੇਖੋ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਜ਼ਿਆਦਾ ਮੇਰੇ ਤੋਂ ਪਤਾ ਹੁੰਦਾ ਕਿ ਇਸ ਟਾਈਮ ਇੰਨਾ ਜ਼ਿਆਦਾ ਇੱਥੇ ਕ੍ਰਾਈਮ ਹੋ ਚੁੱਕਾ ਵਾ ਭਾਜੀ। ਇੱਥੇ ਤੁਸੀਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਬਹੁਤ ਹਾਈ ਲੈਵਲ ਤੇ, ਬਹੁਤ ਹਾਈ ਲੈਵਲ ਤੇ ਕ੍ਰਾਈਮ ਹੋ ਰਿਹਾ ਵਾ। ਔਰ ਇਹ ਬਹੁਤ ਜਿਹੜੇ ਲੁੱਟਾਂ ਖੋਹਾਂ ਹੋ ਰਹੀਆਂ ਇਸ ਟਾਈਮ, ਉਹ ਕੌਣ ਕਰ ਰਿਹਾ, ਦੱਸੋ ਨਾ।
ਨਹੀਂ, ਇਹ ਤਾਂ ਤੁਸੀਂ ਮੰਨਣਾ, ਮੈਂ ਤਾਂ ਕਾਨੂੰਨ ਦੱਸੂਗਾ, ਮੈਂ ਕੀ ਦੱਸ ਸਕਦਾ।
ਜਦੋਂ ਵੀ ਨਹੀਂ, ਕਾਨੂੰਨ ਨਹੀਂ, ਕਾਨੂੰਨ ਤਾਂ ਆਪੇ ਕਮੈਂਟ ਤੁਹਾਨੂੰ ਦੱਸ ਦੇਣਗੇ, ਜਿੰਨਾ ਕ੍ਰਾਈਮ ਹੋ ਰਿਹਾ ਸਾਰੇ ਪ੍ਰਵਾਸੀ ਭਾਈ ਕਰ ਰਹੇ ਆ, ਉਹਨਾਂ ਦੇ ਬੱਚੇ ਕਰ ਰਹੇ ਆ, ਜਿਹੜੇ ਉੱਥੇ ਦੇ ਗੁੰਡੇ ਕਰ ਰਹੇ।
ਨਹੀਂ, ਪੰਜਾਬੀ ਵੀ ਕਈ ਕਰ ਰਹੇ ਨੇ, ਫੜੇ ਗਏ ਨੇ ਪੰਜਾਬੀ ਵੀ।
ਭਾਜੀ ਤੁਸੀਂ ਇੱਦਾਂ ਕਰੋ, ਰੇਸ਼ੋ ਕੱਢ ਲਓ, 100 ਦੇ ਵਿੱਚੋਂ 90% ਜਿਹੜੇ ਪ੍ਰਵਾਸੀ ਭਰਾ ਨੇ, ਜਿਹੜੇ ਜਿੰਨੇ ਵੀ ਆ, ਉਹ ਸਾਰੇ ਉਹੀ ਕ੍ਰਾਈਮ ਕਰ ਰਹੇ ਆ।
ਫਿਰ ਆਪਾਂ ਕਹਿ ਸਕਦੇ ਹਾਂ ਸੁਭਾਸ਼ ਚੰਦਰ ਬੋਸ ਪ੍ਰਵਾਸੀ, ਹੁਣ ਅਗਰ ਸੁਖਦੇਵ ਰਾਜਗੁਰੂ ਦੀ ਗੱਲ ਕਰ ਲਈਏ, ਉਹ ਪ੍ਰਵਾਸੀ, ਹੋਰ ਉਸ ਤੋਂ ਬਾਅਦ ਜਿੰਨੇ ਵੀ ਸ਼ਹੀਦੀ ਗੁਲਾਟੀ ਹੋਏ ਨੇ, ਕਈ ਪ੍ਰਵਾਸੀ ਵੀ ਹੋਏ ਨੇ, ਫਿਰ ਉਹਨਾਂ ਲਈ ਤੁਸੀਂ ਕੀ ਕਹੋਗੇ?
ਗੱਲ ਇਹ ਹੈ ਕਿ ਮੈਂ ਉਸ ਲੈਵਲ ਦੇ, ਇਹ ਹਜ਼ਾਰਾਂ ਸਾਲ ਤੋਂ ਪ੍ਰਵਾਸੀ ਅਸੀਂ ਵੀ ਜਾਂਦੇ ਆ ਰਹੇ, ਬਾਹਰ ਫੋਰਨ ਕੰਟਰੀ ਵੀ ਆਉਂਦੇ ਆ ਰਹੇ, ਇੱਦਾਂ ਦੀ ਕੋਈ ਗੱਲ ਨਹੀਂ। ਗੱਲ ਤਾਂ ਹੁਣ ਲੇਟੈਸਟ ਮੁੱਦੇ ਦੀ ਹੈ।
ਨਹੀਂ, ਤਿਆਗ ਤਾਂ ਉਹਨਾਂ ਨੇ ਵੀ ਦਿੱਤਾ ਨਾ, ਕੋਈ ਕੁਝ ਇੱਕ ਅੱਧਾ ਅਪਵਾਦ ਹੋ ਸਕਦਾ, ਮੈਂ ਮੰਨ ਲੈਣਾ ਹੈ, ਇੱਕ ਪਰਸੈਂਟੇਜ ਅਪਵਾਦ ਹੋ ਸਕਦੀ ਹੈ।
ਲੇਟੈਸਟ ਇੱਕ ਅੱਧਾ ਨਹੀਂ ਜੀ, ਇੱਕ ਅੱਧਾ ਨਹੀਂ, ਇਹ ਜਨਤਾ ਜਾਣਦੀ ਹੈ ਕਿ ਪੰਜਾਬ ਦੇ ਵਿੱਚ ਭਾਈ ਸਾਹਿਬ ਤੁਸੀਂ ਪੰਜਾਬ, ਹੁਣ ਪਿੱਛੇ ਵੀਡੀਓ ਵਾਇਰਲ ਹੋਈ ਆ, ਇੱਕ ਨੌਜਵਾਨ ਨੂੰ ਪ੍ਰਵਾਸੀ ਭਰਾ ਘੱਟੋ ਘੱਟ ਹੁਣ ਮੈਂ ਕਿੰਨੇ ਦੱਸ, 10 ਤੋਂ 15 ਜਣੇ ਨੇ ਇੰਨਾ ਜ਼ਿਆਦਾ ਕੁੱਟਿਆ, ਮਾਰ ਮਾਰ ਕੇ ਅਧਮੋਇਆ ਕਰਤਾ ਔਰ ਉਹਦੀ ਕੋਈ ਸੁਣਵਾਈ ਨਹੀਂ। ਗੁੰਡਾ ਰਾਜ ਹੋ ਗਿਆ ਭਾਜੀ, ਗੁੰਡਾ ਰਾਜ। ਤੁਸੀਂ ਇੱਦਾਂ ਕਰੋ, ਸੜਕ ਤੇ ਜਾ ਕੇ ਕਿਸੇ ਨਾਲ ਵੀ ਕੋਈ ਪੰਗਾ ਲੈ ਕੇ ਦੇਖੋ ਇਹਨਾਂ ਦੀ ਗੈਂਗ।
ਨਹੀਂ, ਜਿਹੜਾ ਗਲਤ ਆਦਮੀ ਹੁੰਦਾ ਹੈ ਉਹਦੀ ਨਾ ਕੋਈ ਜਾਤ ਹੁੰਦੀ ਨਾ ਕੋਈ ਧਰਮ ਹੁੰਦਾ ਹੈ। ਜਿਹੜਾ ਅੱਤਵਾਦੀ ਹੁੰਦਾ ਹੈ ਉਹਦੀ ਨਾ ਕੋਈ ਜਾਤ ਹੁੰਦੀ ਨਾ ਧਰਮ ਹੁੰਦਾ ਹੈ।
ਨਾ ਜੀ ਨਾ। ਹੁਣ ਤੁਸੀਂ ਇਹ ਮੇਰਾ ਇਹਨਾਂ ਨੇ ਮੁੱਦਾ, ਮੈਂ ਉੱਥੇ ਇਹਨਾਂ ਇੱਕ ਮੇਰੀ ਇੱਕ ਰੀਲ ਵਾਇਰਲ ਹੋਈ ਆ ਕਿ ਉਹਦੇ ਵਿੱਚ ਮੈਂ ਕਿਹਾ ਹਰ ਕੰਮ ਦੇ ਵਿੱਚ ਪ੍ਰਵਾਸੀ, ਮੈਂ ਕੋਈ ਗਲਤ ਤਾਂ ਨਹੀਂ ਕਿਹਾ। ਸਾਡਾ ਪੰਜਾਬੀ ਭਰਾ ਕਿੱਥੇ ਜਾਊਗਾ, ਸਾਡੇ ਪੰਜਾਬੀ ਬੱਚੇ ਕਿੱਥੇ ਜਾਣਗੇ? ਉਹ ਮੇਰਾ ਕਹਿਣ ਦਾ ਮਕਸਦ ਕੀ ਹੈ?
ਨਹੀਂ, ਗਲਤ ਇਹ ਨਹੀਂ ਸੀ ਕਿ ਤੁਸੀਂ ਚੀਜ਼ ਗਲਤ ਕਹੀ, ਗਲਤ ਤਰੀਕਾ ਗਲਤ ਸੀ। ਅਗਰ ਇਹਨੂੰ ਅਗਰ ਤੁਸੀਂ ਮਰਿਆਦਾ ਦੇ ਅੰਦਰ ਅਗਰ ਇਵੇਂ ਆਪਾਂ ਵੀ ਕਹਿ ਸਕਦੇ ਸੀ ਕਿ ਜੋ ਹੱਕ ਹੈ ਪੰਜਾਬੀਆਂ ਦਾ ਉਹ ਪਹਿਲੇ ਪਹਿਲੇ ਸਰਕਾਰ ਪੰਜਾਬੀਆਂ ਨੂੰ ਨੌਕਰੀ ਤੇ ਰੱਖੇ, ਬਾਅਦ 'ਚ ਜਿਹੜੇ ਬਾਹਰਲੇ ਆਏ ਨੇ ਉਹਨਾਂ ਨੂੰ ਰੱਖੇ, ਇਹ ਗੱਲ ਹੋ ਸਕਦੀ ਸੀ।
ਨਹੀਂ ਮੇਰਾ ਕੋਈ ਭਾਜੀ ਮੈਂ ਨਹੀਂ, ਮੈਂ ਫਿਰ ਮੇਰਾ ਦੇਖੋ ਹਰ ਮੈਂ ਕਿਹਾ ਤਾਂ ਨਾਰਮਲ ਤਰੀਕੇ ਨਾਲ ਹੀ ਹੈ। ਹੁਣ ਉਹਨਾਂ ਨੇ ਕਿਸ ਤਰੀਕੇ ਨਾਲ ਹੈ, ਹੁਣ ਮੈਂ ਮੰਨ ਭਾਸ਼ਾ ਦੇਖੋ, ਮੇਰੀ ਭਾਸ਼ਾ ਤਾਂ ਇੱਕੋ ਹੀ ਰਹਿਣੀ ਹੈ ਜੀ।
ਨਹੀਂ, ਭਾਸ਼ਾ ਨਹੀਂ ਉਹਨਾਂ ਨੂੰ ਪਸੰਦ ਆਈ ਮੇਰੇ ਖਿਆਲ ਨਾਲ।
ਮੈਂ ਪੰਜਾਬ ਦਾ ਵਾਸੀ ਹਾਂ, ਪੰਜਾਬੀ ਹਾਂ। ਮੇਰੇ ਪੰਜਾਬ ਦੇ ਵਿੱਚ ਅਗਰ ਮੇਰੇ ਪੰਜਾਬੀਆਂ ਨੂੰ ਕੰਮ ਨਹੀਂ ਮਿਲੂ ਤਾਂ ਮੈਂ ਬੋਲੂੰਗਾ ਜੀ।
ਗੱਲ ਸਿੱਧੀ ਜੀ।
ਪਰ ਮਰਿਆਦਾ ਦੇ ਅੰਦਰ ਇੱਕ ਤਹਿਜੀਬ ਨਾ, ਤੁਸੀਂ ਸਿੰਗਰ ਹੋ, ਜਿਹੜੇ ਸਿੰਗਰ ਹੁੰਦੇ ਨੇ ਉਹਨਾਂ ਦਾ ਕੋਈ ਜਾਤ ਹੀ ਨਹੀਂ ਹੁੰਦੀ, ਉਹਨਾਂ ਦੀ ਕੋਈ ਸਿੰਗਰ ਨੇ ਤਾਂ ਸਾਰੇ ਦਰਸ਼ਕ ਸਰੋਤਾ।
ਮਰਿਆਦਾ ਗੱਲ ਇਹ ਹੈ ਕਿ ਮੇਰਾ ਮਕਸਦ ਸਿਰਫ ਉਹਨਾਂ ਲੋਕਾਂ ਨੂੰ ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀ ਆ ਕੇ ਗਲਤ ਕੰਮ ਕਰਦੇ।
ਕੱਲ ਨੂੰ ਬਿਹਾਰ ਜਾ ਕੇ ਗਾਣਾ ਤੁਸੀਂ ਗਾਓ, ਤੁਹਾਨੂੰ ਸਟੇਜ ਨਾ ਤੁਹਾਡੀ ਉਹ ਲੱਗਣ ਦੇਣ। ਕੱਲ ਨੂੰ ਯੂਪੀ 'ਚ ਜਾ ਕੇ ਤੁਹਾਨੂੰ ਬੁਲਾਇਆ ਜਾਵੇ ਕਿ ਤੁਸੀਂ ਆ ਕੇ ਗਾਣਾ ਨਹੀਂ, ਫਿਰ ਉਹ ਤੁਹਾਡੀ ਸਟੇਜ ਨਾ ਲੱਗਣ ਦੇਣ ਫਿਰ?
ਬੁਲਾਉਂਦੇ ਆ, ਮੈਂ ਜਾਗਰਣ ਕਰਦਾ ਭਾਜੀ ਸਾਰਾ ਕੁਝ, ਜਿਨ੍ਹਾਂ ਨਾਲ ਮੇਰਾ ਪਿਆਰ ਆ, ਮੇਰੇ ਕੋਲ ਆਪ ਕੋ ਪ੍ਰਵਾਸੀ ਕੰਮ ਕਰਦੇ ਨੇ। ਗੱਲ ਉਹ ਨਹੀਂ, ਮੈਂ ਉਹ ਪ੍ਰਵਾਸੀਆਂ ਨੂੰ ਉਹਨਾਂ ਨੂੰ ਨਹੀਂ ਕਹਿ ਰਿਹਾ, ਉਹ ਵੀ ਮੇਰੇ ਭਰਾ ਨੇ, ਮੈਂ ਉਹਨਾਂ ਨੂੰ ਗਲਤ ਕਹਿ ਰਿਹਾ ਜਿਹੜੇ ਉੱਥੇ ਜਾ ਕੇ ਕ੍ਰਾਈਮ ਕਰਕੇ ਇੱਥੇ ਆਉਂਦੇ, ਇੱਥੇ ਆ ਕੇ ਗੰਦ ਪਾਉਂਦੇ ਆ।
ਮੇਰਾ ਕ੍ਰਿਮੀਨਲ ਤੁਸੀਂ ਕਹਿ ਸਕਦੇ ਹੋ ਗਲਤ ਹੈ।
ਕ੍ਰਿਮੀਨਲ ਨੂੰ ਗੱਲ ਇਹ ਕਹੀ ਹੈ, ਨਾ ਕਿ ਕਿਸੇ ਹੋਰ ਭਾਈਚਾਰੇ ਨੂੰ ਗੱਲ ਕਹੀ ਹੈ। ਮੈਂ ਉਹਨਾਂ, ਦੇਖੋ ਮੇਰੇ ਭਰਾ ਨੇ,
ਉਹਨਾਂ ਦੇ ਦਿਲਾਂ ਨੂੰ ਠੇਸ ਲੱਗੀ, ਤੁਸੀਂ ਇੱਕ ਬੜੱਪਨ ਕਰਕੇ ਤੁਸੀਂ ਉਹਨਾਂ ਤੋਂ ਮਾਫੀ ਮੰਗ ਸਕਦੇ ਹੋ?
ਨਹੀਂ, ਮੈਂ ਦੇਖੋ ਅਗਰ ਮੇਰੇ ਕਰਕੇ ਕਿਸੇ ਮੇਰੇ ਸਾਰੇ ਜਿੰਨੇ ਪੰਜਾਬ 'ਚ ਪ੍ਰਵਾਸੀ ਵਸਦੇ, ਅਗਰ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਠੇਸ ਪਹੁੰਚੀ, ਮੈਂ ਮਾਫੀ ਮੰਗਦਾ ਵਾਂ। ਪਰ ਮੇਰਾ ਮਕਸਦ ਸਿਰਫ ਉਹਨਾਂ ਨੂੰ ਆ ਜਿਹੜੇ ਪ੍ਰਵਾਸੀ ਸ਼ਰਾਰਤੀ ਅਨਸਰ ਨੇ। ਮੇਰਾ ਹੋਰ ਉਹਨਾਂ ਕਿਸੇ ਹਰ ਇੱਕ ਨੂੰ ਨਹੀਂ ਹੈਗਾ। ਪ੍ਰਵਾਸੀ ਜਿਹੜੇ ਸ਼ਰਾਰਤੀ ਨੇ, ਜਿਹੜੇ ਇਹਨਾਂ ਨੇ ਕ੍ਰਾਈਮ ਕਰਦੇ ਆ ਔਰ ਜਿਹੜੇ ਇੱਥੇ ਲੁੱਟਾਂ ਖੋਹਾਂ ਕਰਦੇ ਆ, ਮੇਰਾ ਸਿਰਫ ਉਹਨਾਂ ਨੂੰ ਮਕਸਦ ਆ ਕਿ ਸਰਕਾਰ ਉਹਨਾਂ ਨੂੰ ਨੱਥ ਪਾਵੇ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਅਸੀਂ ਗੱਲ ਕੀਤੀ, ਗੱਲ ਕਰਕੇ ਇਹਨਾਂ ਨੇ ਜੋ ਸਾਡੇ ਨਾਲ ਡਿਸਕਸ਼ਨ ਕੀਤੀ, ਉਸ ਡਿਸਕਸ਼ਨ ਕਿਹਾ ਕਿ ਮੇਰਾ ਤਰੀਕਾ ਉਹ ਨਹੀਂ ਸੀ, ਮੈਂ ਕਿਸੇ ਨੂੰ ਦੁੱਖ ਨਹੀਂ ਪਹੁੰਚਾਉਣਾ ਚਾਹੁੰਦਾ ਸੀ, ਜੋ ਮੈਂ ਕਹਿਣਾ ਚਾਹੁੰਦਾ ਸੀ ਉਹਨਾਂ ਨੂੰ ਗਲਤ ਵੇ ਤੇ ਲਿਆ। ਚਲੋ ਮੈਂ ਤਾਂ ਇਹ ਕਹਿਣਾ, ਜਿੰਨਾ ਹਿੰਦੁਸਤਾਨ ਵਿੱਚ ਸਾਡਾ ਹੱਕ ਹੈ, ਉਨਾ ਹਿੰਦੂਆਂ ਦਾ ਹੱਕ ਹੈ, ਉਨਾ ਮੁਸਲਮਾਨਾਂ ਦਾ ਹੱਕ ਹੈ, ਉਨਾ ਕ੍ਰਿਸਚਨਾਂ ਦਾ ਹੱਕ ਹੈ, ਉਨਾ ਹੀ ਸਰਦਾਰਾਂ ਤੇ ਸਿੱਖਾਂ ਦਾ ਹੱਕ ਹੈ। ਕਿਉਂਕਿ ਅਗਰ ਸੁਤੰਤਰਤਾ ਦੀ ਲੜਾਈ ਵਿੱਚ ਅਸੀਂ ਦੇਖੀਏ, ਹਰ ਜਾਤ, ਹਰ ਧਰਮ, ਹਰ ਵਿਸ਼ੇਸ਼ ਵਰਗ ਦੇ ਲੋਕਾਂ ਨੇ ਆਪਣਾ ਯੋਗਦਾਨ ਦਿੱਤਾ ਹੈ। ਐਵੇਂ ਦੇ ਕਈ ਨਾਂ ਹੋ ਸਕਦੇ ਨੇ। ਹਿੰਦੁਸਤਾਨ ਦਾ ਜਿਹੜਾ ਕ੍ਰਿਕਟ ਪਲੇਅਰ ਦਾ ਕੈਪਟਨ ਅਜ਼ਰੂਦੀਨ ਰਿਹਾ ਹੈ, ਅਸੀਂ ਉਹਦੇ ਨੇਤਰਤਵ ਵਿੱਚ ਵੀ ਕ੍ਰਿਕਟ ਖੇਡੇ ਹਾਂ ਔਰ ਕਈ ਹਿੰਦੂ ਇਦਾਂ ਦੇ ਦਿਖਾ ਸਕਦੇ ਹਾਂ ਜਿਨ੍ਹਾਂ ਲਈ ਭਾਰਤ ਲਈ ਆਪਣਾ ਤਿਆਗ ਦਿੱਤਾ। ਚਲੋ ਜੀ, ਇਹ ਪ੍ਰੋਗਰਾਮ ਚੱਲੂਗਾ ਤੇ ਤੁਸੀਂ ਦੱਸਿਓ ਕਿ ਜੋ ਇਹਨਾਂ ਨੇ ਕਿਹਾ ਹੈ ਉਹ ਸਹੀ ਹੈ ਕਿ ਗਲਤ ਹੈ। ਤੁਸੀਂ ਦਰਸ਼ਕ ਹੋ, ਤੁਸੀਂ ਲੋਕਤੰਤਰ ਦੇ ਉਹ ਨਿਰਮਾਤਾ ਹੋ ਕਿ ਤੁਹਾਡੇ ਉੱਤੇ ਲੋਕਤੰਤਰ ਖੜਾ ਹੈ। ਬਿਲਕੁਲ ਜੀ, ਹੋ ਸਕਦਾ ਹੈ ਇਹਨਾਂ ਦੇ ਜੋ ਗੱਲ ਕਹੀ ਉਹ ਤਰੀਕਾ ਗਲਤ ਹੋ ਸਕਦਾ ਹੈ, ਲੇਕਿਨ ਇਹਨਾਂ ਨੇ ਅੱਜ ਸਾਡੇ ਨਾਲ ਗੱਲ ਕਰਕੇ ਕਿਹਾ ਅਗਰ ਕਿਸੇ ਦੇ ਦਿਲ ਨੂੰ ਇਹ ਠੇਸ ਲੱਗੀ ਤੇ ਮਾਫੀ ਵੀ ਮੰਗਦੇ ਨੇ, ਪਰ ਇਹਨਾਂ ਇਹ ਤਰੀਕਾ ਨਹੀਂ ਸੀ। ਇਹਨਾਂ ਨੇ ਕ੍ਰਿਮੀਨਲ ਨੂੰ ਔਰ ਜੋ ਬਾਹਰੋਂ ਆਏ ਨੇ, ਇਸ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਪੰਜਾਬ ਦੇ ਲੋਕਾਂ ਨੂੰ ਖਰਾਬ ਕਰ ਰਹੇ ਨੇ, ਉਹਨਾਂ ਨੂੰ ਗਲਤ ਕਿਹਾ। ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੂੰਗਾ, ਸਰਕਾਰ ਨੇ ਇਹ ਗੱਲ ਕਹੀ ਸੀ ਕਿ ਸਰਕਾਰ ਪੰਜਾਬ ਦੇ ਅੰਦਰ ਅਗਰ ਕੰਮ ਹੋਊਗਾ ਤੇ ਪਹਿਲ ਪੰਜਾਬ ਦੇ ਰਹਿਣ ਵਾਲੇ ਮੂਲ ਨਿਵਾਸੀਆਂ ਨੂੰ ਦਊਗੀ, ਉਸ ਤੋਂ ਬਾਅਦ ਬਾਹਰੋਂ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਨੌਕਰੀ ਦਾ ਮੌਕਾ ਦਊਗੀ। ਚਲੋ ਜੀ, ਇਹ ਸਹੀ ਨੇ ਗਲਤ ਨੇ, ਇਹਦਾ ਫੈਸਲਾ ਤੁਸੀਂ ਕਰਨਾ ਜਦੋਂ ਪ੍ਰੋਗਰਾਮ ਚੱਲੂਗਾ। ਤੁਸੀਂ ਕਮੈਂਟਸ ਕਰਨੇ ਨੇ ਪ੍ਰੋਗਰਾਮ ਜਦੋਂ ਚੱਲੂਗਾ। ਸੈਂਡਵਿਚ ਜੀ, ਇਹਨਾਂ ਨੇ ਸਾਨੂੰ ਟਾਈਮ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ, ਇੱਕ ਵਾਰ ਫਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰੋਗਰਾਮ ਚੱਲੂਗਾ ਤੇ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਮੈਂ Ludhiana ਤੋਂ Ludhiana Live ਲਈ ਅਰਵਿੰਦਰ ਸਰਾਂ।